ਨਹੀਂ ਤੇ ਤੁਹਾਨੂੰ ਰੇਟ ਦੇ ਵਿੱਚ ਹੀ ਮਿਲ ਜੂਗੀ ਜੀ। ਡਜੈਇਰ 13 ਮਾਡਲ ਹੈ। ਆਲੇ ਦੁਆਲੋਂ ਬਾਈ ਨੂੰ ਕਹਿਣਾ ਵੀ ਸਾਰੇ ਇੱਕ ਵਾਰੀ ਕੈਮਰਾ ਮਾਰ ਦੇ। ਸਾਰਾ ਲੱਗਿਆ ਹੋਇਆ ਕੰਪਨੀ ਦਾ ਹੀ ਆ ਨਾ ਸਾਰਾ?
ਹਾਂ।
ਸਾਰਾ ਕੰਪਨੀ ਦਾ ਲੱਗਿਆ ਹੋਇਆ ਡੈਕ ਡੁੱਕ ਤੇ ਸੀਟ ਕਵਰ ਨੇ ਜਿਹੜੇ ਉਹ ਵੀ ਵਧੀਆ ਪਏ ਨੇ, ਕਿਤੋਂ ਵੀ ਕੋਈ ਪਾਟੇ ਨਹੀਂ ਹੈਗੇ। ਕੀ ਹਾਲ ਚਾਲ ਨੇ? ਅੱਜ ਫਿਰ ਤੁਹਾਡੇ ਵਾਸਤੇ ਡਜੈਇਰ ਗੱਡੀ ਦੀ ਵੀਡੀਓ ਲੈ ਕੇ ਆਏ ਆ। ਰੋਜ਼ਾਨਾ ਆਪਾਂ ਥੋੜੇ ਟਾਈਮ ਬਾਅਦ ਜਿੱਥੋਂ ਵੀ ਆਪਾਂ ਨੂੰ ਵੀਰਾਂ ਦੇ ਫੋਨ ਆਉਂਦੇ ਨੇ ਲੋਕਲ ਆ, ਤੇ ਆਪਾਂ ਉਹਨਾਂ ਦੇ ਜਾ ਜਾ ਕੇ ਵੀਡੀਓ ਬਣਾਉਨੇ ਆ। ਤੁਸੀਂ ਵੀ ਜੇ ਵੀਡੀਓ ਗੱਡੀ ਦੀ ਵੇਚਣੀ ਆ ਜਾਂ ਲੈਣੀ ਆ, ਮੈਸੇਜ ਕਰ ਸਕਦੇ ਹੋ ਤੁਸੀਂ, ਵੀਡੀਓ ਪਵਾ ਸਕਦੇ ਹੋ ਤੁਸੀਂ। ਤੇ ਆਪਣਾ ਇਹ ਗੱਡੀ ਹੈ ਜੀ ਡਜੈਇਰ 13 ਮਾਡਲ ਹੈ। ਆਲੇ ਦੁਆਲੋਂ ਬਾਈ ਨੂੰ ਕਹਿਣਾ ਵੀ ਸਾਰੇ ਇੱਕ ਵਾਰੀ ਕੈਮਰਾ ਮਾਰ ਦੇ। ਰੰਗ ਦੀ ਕਿਤੇ ਵੀ ਰੰਗ ਨਹੀਂ ਹੈ, ਪੇਂਟ ਨਹੀਂ ਹੈ ਗੱਡੀ। ਬਾਕੀ ਜਦੋਂ ਵੀ ਤੁਸੀਂ ਕੋਈ ਚੀਜ਼ ਲੈਂਦੇ ਹੋ, ਆਪਦੀ ਖੁਦ ਤਸੱਲੀ ਕਰਿਆ ਕਰੋ, ਕਿਉਂਕਿ ਮਾਲਕ ਦਾ ਕਹਿਣਾ ਹੀ ਹੁੰਦਾਗਾ, ਸਾਰਾ ਤਸੱਲੀ ਕਰਕੇ ਹੀ ਲਿਆ ਕਰੋ। ਜਿੱਥੋਂ ਤੁਹਾਨੂੰ ਲੱਗਦਾ ਵੀ ਗੜਬੜ ਹੈ ਕੋਈ, ਤੇ ਉਹਨੂੰ ਚੰਗੀ ਤਰ੍ਹਾਂ ਮਿਸਤਰੀ ਨੂੰ ਵੀ ਚੈੱਕ ਕਰਾਓ। ਵੈਸੇ ਗੱਡੀ ਜਿਹੜੀ ਜੈਨੂਅਨ ਜੀ ਹੈ ਗੱਡੀ, ਕੋਈ ਉਹ ਨਹੀਂ ਜ਼ਿਆਦਾ ਰੇਟ 'ਚ ਨਹੀਂ, ਤੇ ਤੁਹਾਨੂੰ ਰੇਟ ਦੇ ਵਿੱਚ ਹੀ ਮਿਲ ਜੂਗੀ। 13 ਮਾਡਲ ਹੈ, ਆਲੇ ਦੁਆਲੇ ਸਾਫ਼ ਪਈ ਆ ਬਿਲਕੁਲ। ਜੇ ਘਰੇ ਰੱਖਣੀ ਹੈ ਗੱਡੀ, ਵਧੀਆ ਸੋਹਣੀ ਲੱਗੂਗੀ। ਤੇ ਟਾਇਰ ਨੇ ਜਿਹੜੇ ਉਹ ਵੀ ਠੀਕ ਪਏ ਨੇ, ਤੁਹਾਨੂੰ ਇੰਨਾ ਜ਼ਿਆਦਾ ਉਹ ਕਰਨ ਦੀ ਲੋੜ ਨਹੀਂ। ਤੇ ਅੰਦਰੋਂ ਦਿਖਾ ਦਿੰਨੇ ਆ। ਲਓ ਜੀ, ਮਰਾਓ ਅੰਦਰ ਕੈਮਰਾ। ਡੈਕ ਡੁੱਕ ਸਾਰਾ ਲੱਗਿਆ ਹੋਇਆ, ਕੰਪਨੀ ਦਾ ਹੀ ਆ ਨਾ ਸਾਰਾ?
ਹਾਂ।
ਸਾਰਾ ਕੰਪਨੀ ਦਾ ਲੱਗਿਆ ਹੋਇਆ ਡੈਕ ਡੁੱਕ। ਤੇ ਸੀਟ ਕਵਰ ਨੇ ਜਿਹੜੇ ਉਹ ਵੀ ਵਧੀਆ ਪਏ ਨੇ, ਕਿਤੋਂ ਵੀ ਕੋਈ ਪਾਟੇ ਨਹੀਂ ਹੈਗੇਗੇ। ਤੇ ਨਾਲ ਦੇ ਨੇ ਜਿਹੜੇ ਉਹੀ ਹੁੰਦੇ ਨੇ ਸੀਟ ਕਵਰ ਇਹ। ਤੇ ਆ ਦੇਖੋ ਮਗਰਲੀ ਸਾਈਡ। ਤੇ ਇਹਦਾ ਰੇਟ ਹੈ ਜੀ, ਤੇ ਨਾਲ ਤੁਹਾਨੂੰ ਮਰਾ ਦਿੰਦੇ ਆ ਇੰਜਣ ਤੇ ਵੀ ਟਰਾਈ। ਲਓ ਜੀ, ਬੈਟਰੀ ਬੂਟਰੀ ਦਾ ਪਤਾ ਲੱਗ ਜਾਂਦਾ ਤੇ ਨਾਲ ਇੰਜਣ ਦੀ ਹਾਲਤ ਦਾ ਪਤਾ ਲੱਗ ਜਾਂਦਾ ਆਪਾਂ ਨੂੰ। ਲਓ ਜੀ, ਮਰਾ ਦਿਓ। ਬੈਟਰੀ ਵੀ ਕੰਪਨੀ ਦੀ ਬੈਟਰੀ ਆ, ਕੋਈ ਦੇਸੀ ਨਹੀਂ ਹੈਗੀ। ਤੇ ਇੰਜਣ ਦੀ ਹਾਲਤ ਹੈ ਜਿਹੜੀ ਵਧੀਆ ਪਈ ਆ, ਕਿਉਂਕਿ ਪਾਣੀ ਨਹੀਂ ਮਰਾਇਆ ਹੋਇਆ ਤੇ ਲੀਕਿੰਗ ਕਿਤੋਂ ਨਹੀਂ ਹੈਗੀ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜੇ ਲੀਕ ਹੋਵੇ ਤੇ ਕੀ ਗੱਲਬਾਤ ਹੁੰਦੀ ਆ ਉਹ ਇੰਜਣ ਦੀ। ਸਿਰਫ ਪਾਣੀ ਮਰਾਉਣ ਵਾਲਾ ਇੰਜਣ ਤੇ। 2,55,000 ਚ ਇਹ ਗੱਡੀ ਤੁਹਾਨੂੰ ਬਣ ਜੂਗੀ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਸਕਰੀਨ ਤੇ ਮੈਸੇਜ ਕਰ ਦਿਓ, WhatsApp ਵੀ ਚੱਲਦਾ ਤੇ ਉਹ ਵੀ ਤੁਸੀਂ ਫੋਨ ਕਰ ਸਕਦੇ ਹੋ। ਤੇ HR 15 ਜੋ ਹਰਿਆਣੇ ਦਾ ਨੰਬਰ ਹੈ ਇਹ, ਇਸ ਤੇ ਤੁਸੀਂ ਆ ਕੇ ਮੈਸੇਜ ਕਰ ਦਿਓ। ਜਿਹੜੇ ਵੀਰ ਨੇ ਲੈਣੀ ਹੈ ਗੱਡੀ, ਉਹੀ ਮੈਸੇਜ ਕਰਿਓ। ਧੰਨਵਾਦ ਜੀ ਸਾਰਿਆਂ ਦਾ।